ਕਿ ਜਿਹੜਾ ਚੰਡੀਗੜ੍ਹ ਤੋਂ ਬਾਅਦ ਪੰਜਾਬ ਲਿਖਿਆ Diljit ਨੇ, Diljit ਨੇ ਸਪੈਲਿੰਗ ਪਾਏ ਨੇ P A N J A B। ਹੁਣ ਉਹਦੇ ਤੇ ਲੋਕਾਂ ਨੂੰ ਤਕਲੀਫ ਹੋ ਗਈ। ਹੁਣ ਇੱਥੇ ਪੰਜਾਬ ਲਿਖਿਆ ਮੈਂ ਇੰਗਲਿਸ਼ ਦੇ ਵਿੱਚ, ਤਾਂ ਤੁਸੀਂ ਉਹਦੇ ਤੇ Controversy ਕਰ ਲਈ। ਉਹ ਕਹਿੰਦਾ ਮਤਲਬ ਤੁਸੀਂ ਮੇਰੇ ਪਿੱਛੇ ਹੀ ਪਏ ਹੋ, ਜਾਂ ਕਹਿੰਦਾ ਤੁਹਾਨੂੰ ਫਿਰ ਟਾਸਕ ਮਿਲਿਆ ਹੋਇਆ ਸੀ ਵੀ ਯਾਰ ਇਹਦਾ ਪਿੱਛਾ ਹੀ ਕਰਨਾ, ਇਹਨੂੰ ਟਾਰਗੇਟ Diljit ਨੂੰ ਹੀ ਕਰਨਾ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇੱਕ ਉਹਨੂੰ ਫੋਟੋ ਲੈਣੀ ਪਈ ਜਿੱਥੇ ਉਹਨਾਂ ਦੇ ਸਰਟੀਫਿਕੇਟ ਸੀ ਤੇ ਉੱਥੇ ਉਹਨਾਂ ਦੇ ਲਿਖਿਆ ਹੋਇਆ ਪੰਜਾਬ। ਹੁਣ ਪੰਜਾਬ ਯੂਨੀਵਰਸਿਟੀ ਨੇ ਲਿਖਿਆ P A N J A B। ਜੇ ਪੰਜ ਲਿਖਣਾ ਆਪਾਂ ਨੇ, ਪੰਜਾਬ ਲਿਖਣਾ, ਤਾਂ ਅਸੀਂ ਅਸੀਂ ਕੀ ਲਿਖਦੇ ਹਾਂ? ਪੀ ਯੂ ਐਨ। ਉਹ ਕੀ ਬਣਿਆ ਜੇ ਆਪਾਂ ਇੰਗਲਿਸ਼ ਨੂੰ ਪੰਜਾਬੀ ਚ?
ਪੰਜਾਬ।
ਪੁੰਜ ਬਣਿਆ। ਉਹ ਪੁੰਜ ਤਾਂ ਹੈ ਹੀ ਨਹੀਂ, ਪੰਜਾਬ ਥੋੜੀ ਹੈ, ਪੰਜ ਆਬ ਹੈ। ਤੇ ਜੇ ਰੋਮਨ ਦੇ ਵਿੱਚ, ਇੰਗਲਿਸ਼ ਦੇ ਵਿੱਚ ਆਪਾਂ ਪੰਜ ਲਿਖਣਾ, ਫਿਰ ਆਪਾਂ ਕਿਵੇਂ ਲਿਖਾਂਗੇ? ਆਪਾਂ ਪੀ ਏ ਐਨ ਜੇ, ਪੰਜ ਤਾਂ ਇਦਾਂ ਹੀ ਬਣਦਾ ਨਾ, ਪੀ ਯੂ ਐਨ ਜੇ ਤਾਂ ਨਹੀਂ ਬਣਦਾ।
ਰਾਓ ਜੀ, Diljit ਦਾ ਫਿਰ ਇੱਕ Controversy 'ਚ ਨਾਮ ਆ ਗਿਆ ਦੁਬਾਰਾ, ਜਦੋਂ ਹੁਣ ਇਹ ਸ਼ੋਅ ਲਾ ਕੇ ਹਟਿਆ। ਲੋਕ ਇੰਨਾ ਪਿੱਛੇ ਕਿਉਂ ਪੈ ਜਾਂਦੇ ਇੱਕ ਚੀਜ਼ ਤੇ ਜਦੋਂ ਪੈ ਜਾਣ?
ਪਿੱਛੇ ਨਹੀਂ, ਇਹ ਤਾਂ ਮੈਨੂੰ ਲੱਗਦਾ ਕਿ ਹੱਥ ਧੋ ਕੇ ਪੈ ਗਏ Diljit ਦੇ ਪਿੱਛੇ, ਜਦੋਂ ਕਿ ਇਹਦੀ ਲੋੜ ਹੈ ਨਹੀਂ ਸੀ। ਇੱਕ ਬੰਦਾ ਜਿਹੜਾ ਪੰਜਾਬੀ ਲੈਂਗੁਏਜ ਨੂੰ, ਪੰਜਾਬੀ ਮਿਊਜ਼ਿਕ ਨੂੰ ਵਰਲਡ ਲੈਵਲ ਤੱਕ ਲੈ ਕੇ ਚਲਿਆ ਗਿਆ, ਤੁਸੀਂ ਉਹਦੀਆਂ ਯਾਰ ਛੋਟੀਆਂ-ਛੋਟੀਆਂ ਗੱਲਾਂ ਫੜ ਕੇ ਉਹ 'ਤੇ Controversy ਕ੍ਰੀਏਟ ਕਰ ਕਰਨ ਨੂੰ ਫਿਰਦੇ ਹੋ। ਉਹ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਕਿਉਂ ਕਰਦੇ ਲੋਕ ਇੱਦਾਂ, ਕਿਉਂਕਿ ਬਹੁਤ ਵੱਡੇ ਇੱਕ ਇਨਸਾਨ ਨੂੰ, ਬਹੁਤ ਵੱਡੇ ਸਟਾਰ ਨੂੰ ਟਾਰਗੇਟ ਕਰਨਾ ਸੌਖਾ ਹੋ ਜਾਂਦਾ, ਤੇ ਉਹਨੂੰ ਜਦੋਂ ਕੋਈ ਟਾਰਗੇਟ ਕਰਦਾ ਤੇ ਉਹ ਆਪਣੇ ਆਪ ਬੰਦਾ ਲਾਈਮਲਾਈਟ 'ਚ ਆ ਜਾਂਦਾ। ਸੋ ਲੋਕਾਂ ਨੇ ਇਹ ਹੁਣ ਨਵਾਂ ਕੰਮ ਫੜਿਆ ਕਿ ਹੁਣ Diljit ਛਾਇਆ ਹੋਇਆ ਤੇ Diljit ਦੇ ਪਿੱਛੇ ਹੱਥ ਧੋ ਕੇ ਪੈ ਜਾਓ। ਹੁਣ ਦੇਖੋ ਸਭ ਕੁਝ ਠੀਕ ਸੀਗਾ, ਚਲੋ ਜੋ ਸ਼ੋਅ ਦੇ ਵਿੱਚ ਹੋਇਆ, ਸ਼ੋਅ ਨੂੰ ਜਿਵੇਂ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਚੰਡੀਗੜ੍ਹ ਵਾਲੇ ਨੂੰ, ਉਸ ਤੋਂ ਬਾਵਜੂਦ ਵੀ ਸ਼ੋਅ ਕੀਤਾ Diljit ਨੇ। ਗੀਤ ਕਿਹਾ ਕਿ ਇਹ ਗਾਉਣੇ ਨਹੀਂ, ਉਸ ਉਸ ਨੂੰ ਵੀ ਚੀਟ ਕਰਕੇ Diljit ਨੇ ਗਾ ਗਿਆ
ਵਿੱਚੋਂ ਵਿੱਚੋਂ, ਹਾਲਾਂਕਿ ਇੱਕ ਅੱਧੀ ਵਾਰੀ ਤਾਂ ਉਹੀ ਸੇਮ ਟੱਪਾ ਹੀ ਗਾ ਗਿਆ ਸੀ।
ਹਾਂ ਠੀਕ ਹੈ, ਤੇ ਉਹ ਫਿਰ ਬੀਟ 'ਚ ਚੱਲ ਜਾਂਦਾ ਨਾ। ਜੋ ਤੁਹਾਡੇ ਇੱਕ ਕਹਿੰਦੇ ਕਿ ਤੁਹਾਡੇ ਦੋ ਮਾਈਂਡ ਹੁੰਦੇ ਨੇ, ਇੱਕ ਕੌਂਸ਼ੀਅਸ ਹੁੰਦਾ, ਇੱਕ ਸਬਕੌਂਸ਼ੀਅਸ ਹੁੰਦਾ। ਜਿਹੜੀਆਂ ਆਪਣੀਆਂ ਚੀਜ਼ਾਂ ਰੂਟੀਨ ਦੇ ਵਿੱਚ ਹੁੰਦੀਆਂ ਨੇ, ਰਟੀਆਂ ਪਈਆਂ ਹੁੰਦੀਆਂ, ਉਹ ਸਬਕੌਂਸ਼ੀਅਸ ਮਾਈਂਡ 'ਚ ਹੁੰਦਾ, ਮਤਲਬ ਉਹ ਆਪਣੇ ਆਪ ਰੀਲ ਦੇ ਮੁਤਾਬਕ ਚੱਲੀ ਜਾਂਦੀਆਂ। ਸੋ ਜਿਹੜਾ ਗੀਤ ਹੈ, ਗਾ ਗਾਇਕ ਹੈ ਜਿਹੜਾ ਇੱਕ, ਉਹਨੇ ਜਦੋਂ ਗੀਤ ਉਹ ਸੌ ਵਾਰ ਗਾ ਲਿਆ ਤਾਂ ਉਹ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਫਿੱਟ ਹੋ ਜਾਂਦਾ, ਫਿਰ ਉੱਦਾਂ ਹੀ ਉਹ ਬੋਲਿਆ ਗਿਆ। ਖੈਰ ਉਸ ਤੋਂ ਬਾਅਦ ਸਭ ਕੁਝ ਹੋਇਆ। Diljit ਨੇ ਹੁਣ ਇੱਕ ਟਵੀਟ ਕੀਤਾ ਫੋਟੋ ਪਾ ਕੇ ਕਿ ਚੰਡੀਗੜ੍ਹ ਵਾਲੇ ਸ਼ੋਅ ਤੋਂ ਬਾਅਦ ਆਫਟਰ ਲਿਖ ਕੇ ਉਹਨੇ ਚੰਡੀਗੜ੍ਹ ਪੰਜਾਬ ਤੇ ਥੱਲੇ ਉਹਨੇ ਉਹੀ ਗਾਣੇ ਦੀਆਂ ਇੱਕ ਸ਼ਾਹਰੁਖ ਨੇ ਜਿਹੜੀਆਂ ਬੋਲੀਆਂ ਨੇ ਕਿ ਧੂਲ ਕਿਤਨੀ ਵੀ ਉੱਚੀ ਹੋ ਜਾਏ ਨਾ ਕਿ ਆਸਮਾਨ ਨਹੀਂ ਛੂ ਸਕਤੀ।
ਜੀ
ਤੋ ਉਸ ਟਵੀਟ ਤੇ ਵੀ ਲੋਕਾਂ ਨੇ ਹੁਣ ਕੀ ਕਰਿਆ ਜੱਗੀ, ਕਿ ਜਿਹੜਾ ਚੰਡੀਗੜ੍ਹ ਤੋਂ ਬਾਅਦ ਪੰਜਾਬ ਲਿਖਿਆ Diljit ਨੇ, Diljit ਨੇ ਸਪੈਲਿੰਗ ਪਾਏ ਨੇ P A N J A B। ਹੁਣ ਉਹਦੇ ਤੇ ਲੋਕਾਂ ਨੂੰ ਤਕਲੀਫ ਹੋ ਗਈ।
ਕਹਿੰਦੇ ਕਿ ਤੂੰ P U N J A B ਕਿਉਂ ਨਹੀਂ ਲਿਖਿਆ, ਤੂੰ ਤਾਂ ਨਾਂ ਵਿਗਾੜਤਾ, ਤੂੰ ਇਹ ਕਰਤਾ। ਇਸ ਤੋਂ ਅੱਕੇ Diljit ਨੇ ਇੱਕ ਫੇਰ ਟਵੀਟ ਕੀਤਾ। ਉਹ ਕਹਿੰਦਾ ਯਾਰ ਵੀ ਮੈਂ ਕਿੰਨੀ ਕੁ ਵਾਰ ਪ੍ਰੂਵ ਕਰੂੰਗਾ। ਬੈਂਗਲੁਰੂ ਵਾਲਾ ਕਹਿੰਦਾ ਸ਼ੋਅ ਸੀਗਾ, ਕਹਿੰਦਾ ਜਦੋਂ ਉੱਥੇ ਟਵੀਟ ਕਰਿਆ, ਕਹਿੰਦਾ ਉੱਥੇ ਇੰਡੀਆ ਦੇ ਨਾਲ ਇੰਡੀਆ ਦਾ ਫਲੈਗ ਲਾਉਣ ਤੋਂ ਮੈਂ ਭੁੱਲ ਗਿਆ ਜਾਂ ਟੀਮ ਭੁੱਲ ਗਈ, ਉਹ 'ਤੇ ਕੰਟਰੋਵਰਸੀ ਹੋ ਗਈ। ਗਾਣਿਆਂ 'ਤੇ ਕਹਿੰਦਾ ਤੁਸੀਂ ਮੇਰੇ 'ਤੇ ਕੰਟਰੋਵਰਸੀ ਕੀਤੀ, ਹੁਣ ਇੱਥੇ ਪੰਜਾਬ ਲਿਖਿਆ ਮੈਂ ਇੰਗਲਿਸ਼ ਦੇ ਵਿੱਚ ਤਾਂ ਤੁਸੀਂ ਉਹਦੇ 'ਤੇ ਕੰਟਰੋਵਰਸੀ ਕਰ ਲਈ। ਉਹ ਕਹਿੰਦਾ ਮਤਲਬ ਤੁਸੀਂ ਮੇਰੇ ਪਿੱਛੇ ਹੀ ਪਏ ਹੋ, ਜਾਂ ਕਹਿੰਦਾ ਤੁਹਾਨੂੰ ਫਿਰ ਟਾਸਕ ਮਿਲਿਆ ਹੋਇਆ ਸੀ ਵੀ ਯਾਰ ਇਹਦਾ ਪਿੱਛਾ ਹੀ ਕਰਨਾ, ਇਹਨੂੰ ਟਾਰਗੇਟ Diljit ਨੂੰ ਹੀ ਕਰਨਾ। ਸੋ ਇੰਨਾ ਕੁ ਬੰਦਾ ਉਹ ਅੱਕ ਗਿਆ ਤੇ ਇਸ ਤਰੀਕੇ ਦੇ ਨਾਲ ਨਹੀਂ ਹੋਣਾ ਚਾਹੀਦਾ ਸੀ। ਹੁਣ ਜਿਹੜਾ ਉਹਨੇ ਲਿਖਿਆ ਜੱਗੀ, ਪੰਜਾਬ ਲਿਖਿਆ, ਤੇ ਅਸਲ ਦੇ ਵਿੱਚ ਪੰਜਾਬ ਦੇ ਸਪੈਲਿੰਗ ਉਹੀ ਬਣਦੇ ਨੇ ਜਿਹੜੇ ਅਸੀਂ ਆਸੇ-ਪਾਸੇ ਚਲਾਈ ਜਾਂਦੇ ਹਾਂ ਨਾ ਹੁਣ ਤੱਕ, P U N J A B, ਉਹ ਅਸਲ ਇੰਗਲਿਸ਼ ਦੇ ਵਿੱਚ ਉਹ ਪੰਜਾਬ ਦੇ ਦਾ ਵਰਡ ਬਣਦਾ ਨਹੀਂ, ਮਤਲਬ ਉਹ ਸਪੈਲਿੰਗ ਨਹੀਂ ਹੈਗੇ। ਜਿਹੜੇ Diljit ਨੇ ਲਿਖੇ ਨੇ ਉਹੀ ਸਹੀ ਨੇ। ਫਿਰ ਉਹਨੇ Diljit ਨੇ ਆਪਣੇ ਸਪੈਲਿੰਗ ਸਹੀ ਦਿਖਾਉਣ ਦੇ ਕਰਕੇ ਫਿਰ ਉਹਨੂੰ ਕੀ ਕਰਨਾ ਪਿਆ, ਉਹਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ ਇੱਕ ਉਹਨੂੰ ਫੋਟੋ ਲੈਣੀ ਪਈ ਜਿੱਥੇ ਉਹਨਾਂ ਦੇ ਸਰਟੀਫਿਕੇਟ ਸੀ ਤੇ ਉੱਥੇ ਉਹਨਾਂ ਦੇ ਲਿਖਿਆ ਹੋਇਆ ਪੰਜਾਬ। ਹੁਣ ਪੰਜਾਬ ਯੂਨੀਵਰਸਿਟੀ ਨੇ ਲਿਖਿਆ P A N J A B, Pakistan 'ਚ ਚਲੇ ਜਾਓ ਉਹ ਵੀ P A N J A B ਲਿਖਦੇ ਆ ਉੱਧਰਲੇ ਪੰਜਾਬ ਨੂੰ। ਅਸੀਂ ਵੀ ਉਹੀ ਪਹਿਲਾਂ ਲਿਖਦੇ ਸੀ, P A N J A B ਹੀ ਲਿਖਦੇ ਸੀ, ਪਰ ਉਹ ਕਹਿੰਦੇ ਆ ਨਾ ਕਿ ਕਿਸੇ ਨੇ ਮਾੜਾ ਮੋਟਾ ਕਰਕੇ ਪੀ ਯੂ ਐਨ ਕਰਤਾ ਤੇ ਜੇ ਏ ਬੀ ਲਾਤਾ, ਅਸੀਂ ਉਹੀ ਚਲਾਈ ਜਾਂਦੇ ਹਾਂ। ਹੁਣ ਕੀ ਆ, ਪੰਜਾਬ ਦਾ ਮਤਲਬ ਵੀ ਪੰਜ ਆਬ, ਜਿਹੜਾ ਅਸੀਂ ਸ਼ੁਰੂ ਤੋਂ ਸਾਨੂੰ ਪਤਾ ਵੀ ਪੰਜ ਦਰਿਆਵਾਂ ਦੀ ਧਰਤੀ।
ਪੰਜ ਦਰਿਆਵਾਂ ਦੇ ਸਟੇਟ
ਹੁਣ ਜੇ ਪੰਜ ਲਿਖਣਾ ਆਪਾਂ ਨੇ, ਪੰਜਾਬ ਲਿਖਣਾ, ਤਾਂ ਅਸੀਂ ਅਸੀਂ ਕੀ ਲਿਖਦੇ ਹਾਂ, ਪੀ ਯੂ ਐਨ। ਉਹ ਕੀ ਬਣਿਆ ਜੇ ਆਪਾਂ ਇੰਗਲਿਸ਼ ਨੂੰ ਪੰਜਾਬੀ 'ਚ?
Punjab.
ਪੁੰਜ ਬਣਿਆ। ਉਹ ਪੁੰਜ ਤਾਂ ਹੈ ਹੀ ਨਹੀਂ, ਪੁੰਜਾਬ ਥੋੜ੍ਹੀ ਹੈ, ਪੰਜ ਆਬ ਹੈ। ਤੇ ਜੇ ਰੋਮਨ ਦੇ ਵਿੱਚ, ਇੰਗਲਿਸ਼ ਦੇ ਵਿੱਚ ਆਪਾਂ ਪੰਜ ਲਿਖਣਾ, ਫਿਰ ਆਪਾਂ ਕਿਵੇਂ ਲਿਖਾਂਗੇ? ਆਪਾਂ ਪੀ ਏ ਐਨ ਜੇ, ਪੰਜ ਤਾਂ ਇੱਦਾਂ ਹੀ ਬਣਦਾ ਨਾ, ਪੀ ਯੂ ਐਨ ਜੇ ਤਾਂ ਨਹੀਂ ਬਣਦਾ। ਤੇ ਫਿਰ ਉਹ ਬੰਦੇ ਨੇ ਲਿਖਿਆ ਠੀਕ ਹੈ, ਤੁਸੀਂ ਆਪ ਤੁਸੀਂ ਗਲਤ ਲਿਖਦੇ ਹੋ ਹੁਣ ਤੱਕ, ਤੇ ਤੁਸੀਂ ਉਹਦੇ ਤੇ ਪਿੱਛੇ ਫੇਰ ਉਸ ਚੀਜ਼ ਦੀ ਵੀ ਕੰਟਰੋਵਰਸੀ ਕਰਦੇ ਹੋ।
ਮੈਂ ਕਹਿੰਦਾ ਚਲੋ ਸਪੈਲਿੰਗ ਚੇਂਜ ਵੀ ਹੁੰਦੇ ਰਹਿੰਦੇ ਨੇ, ਸੋ ਚੀਜ਼ਾਂ ਹੁੰਦੀਆਂ।
ਹਾਂ ਹੂੰ
ਕੀ ਇੱਕ ਗਲਤੀ ਨਾਲ ਜਾਂ ਇੱਕ ਉਹਦੇ ਨਾਲ ਉਹਨੂੰ ਪ੍ਰੂਵ ਕਰਨਾ ਪਊਗਾ ਕਿ ਉਹ ਪੰਜਾਬੀ ਨਹੀਂ ਹੈ?
ਉਹ ਤਾਂ ਇਹੀ ਤਾਂ ਕਹਿ ਰਿਹਾ।
ਤੁਸੀਂ ਯਾਰ ਕਿੰਨੀ ਕੁ ਤੀਕਰ
ਉਹ ਕਹਿੰਦਾ ਮੈਨੂੰ ਕਿੰਨੀ ਕੁ ਵਾਰ ਪ੍ਰੂਵ ਕਰਨਾ ਪਊਗਾ, ਉਹਨੇ ਟਵੀਟ 'ਚ ਕਰਿਆ ਇਸ 'ਚ ਵੀ ਮੈਂ ਇੰਡੀਅਨ ਆ, ਵੀ ਮੈਂ ਇੰਡੀਆ ਨੂੰ ਪਿਆਰ ਕਰਦਾ, ਮੈਂ ਪੰਜਾਬ ਨੂੰ ਪਿਆਰ ਕਰਦਾ, ਮੈਂ ਪੰਜਾਬੀ ਆ, ਇੰਡੀਅਨ ਆ, ਤੇ ਕਹਿੰਦਾ ਕਿੰਨੀ ਕੁ ਵਾਰ ਮੈਨੂੰ ਪ੍ਰੂਵ ਕਰਨਾ ਪਊਗਾ ਯਾਰ।
ਜਿਹੜੇ ਜਿਹੜੇ ਬੰਦੇ ਨੇ ਰਾਓ ਜੀ, ਇੰਡੀਆ ਵਾਲੇ ਕਹਿੰਦੇ ਆ ਤੂੰ ਖਾਲਿਸਤਾਨੀ ਹੈ ਜਾਂ ਤੂੰ ਦੂਸਰੇ ਕਿਸੇ ਉਹਦਾ ਕੋਈ ਇਲੂਮੀਨਾਟੀ ਕਹਿ ਦਿੰਦਾ। ਹੁਣ ਆਪਾਂ ਪੰਜਾਬੀ ਤੋਂ ਵੀ ਉਹਨੂੰ ਕਹਿ ਦਈਏ ਵੀ ਤੂੰ ਭਰਾਵਾ ਪੰਜਾਬੀ ਵੀ ਨਹੀਂ, ਤੇ ਅਗਲਾ ਕੀ ਜਾਵੇ। ਇਹ ਲੋਕੀ ਪਹਿਲਾਂ ਵੀ ਸਿੰਗਰਾਂ ਨਾਲ ਜਿਹੜੀ ਮਤਭੇਦ ਹੋਈ ਹੈ, ਉਹ ਐਸੇ ਗੱਲ ਕਰਕੇ ਹੋਈ ਹੈ। ਕੋਈ ਵੀ ਉੱਠ ਕੇ ਫੇਸਬੁੱਕ ਤੇ ਜਾਂ YouTube ਤੇ ਵਿਦਵਾਨ ਬਣ ਜਾਂਦਾ ਵੀ ਤੂੰ ਕੌਣ ਹੁੰਦਾ ਪੰਜਾਬ ਬਚਾਉਣ ਵਾਲਾ, ਭਾਈ ਤੂੰ ਕੀ ਕਰ ਲਿਆ?
ਨਾਲੇ
ਜਿਹੜੇ ਕਮੈਂਟ, ਮੈਨੂੰ ਇਹ ਅੱਜ ਤੱਕ ਇਹ ਗੱਲ ਨਹੀਂ ਸਮਝ ਆਉਂਦੀ, ਜਿਹੜੇ ਲੋਕ ਕਮੈਂਟ ਕਰਦੇ ਆ ਉਹਨਾਂ ਨੇ ਪੰਜਾਬ ਖਾਤਰ ਕੀ ਕੀਤਾ?
ਕੀ ਕੀਤਾ? ਗੱਲ ਤਾਂ ਗੱਲ ਤਾਂ ਉਹੀ ਹੈ ਨਾ।
ਜਿਹੜਾ ਲੋਕ ਕਰੀ ਜਾਂਦੇ ਆ ਯਾਰ, ਇੱਕ ਬੰਦੇ ਕੋਲ ਹੀ ਗਲਤੀਆਂ ਹੁੰਦੀਆਂ, ਕੋਈ ਇਹ ਤਾਂ ਹੈ ਨਹੀਂ ਵੀ ਉਹ ਕੋਈ ਰੋਬੋਟ ਹੈ ਵੀ ਉਹਦੇ ਕੋਲੋਂ ਗਲਤੀ ਨਹੀਂ ਹੋਊਗੀ।
ਹਾਂ, ਨਾਲੇ ਗਲਤੀ, ਚਲੋ ਜੇ ਗਲਤੀ ਹੋਵੇ ਤਾਂ ਤਾਂ ਮੰਨੀਏ ਨਾ, ਜਦੋਂ ਗਲਤੀ ਹੈ ਹੀ ਨਹੀਂ ਫੇਰ ਤੁਸੀਂ ਉਹਨੂੰ ਉਹ ਕਰੀ ਜਾਂਦੇ ਹੋ। ਅਸਲ 'ਚ ਪੰਜਾਬ ਦੇ ਸਪੈਲਿੰਗ ਹੀ ਇਹੀ ਨੇ ਰੋਮਨ ਇੰਗਲਿਸ਼ ਦੇ ਵਿੱਚ। ਫਿਰ ਉਹਨੇ ਹਾਰ ਕੇ ਇਹ ਕਹਿਤਾ, ਕਹਿੰਦਾ ਬਾਈ ਆਹ ਬੰਨੇ ਹੱਥ ਤੁਹਾਡੇ ਤੋਂ ਮੂਹਰੇ, ਅੱਗੇ ਤੋਂ ਤਾਂ ਮੈਂ ਪੰਜਾਬ ਨੂੰ ਪੰਜਾਬੀ 'ਚ ਹੀ ਲਿਖਿਆ ਕਰੂੰਗਾ, ਮੈਂ ਅੰਗਰੇਜ਼ੀ 'ਚ ਪੰਗਾ ਨਹੀਂ ਲੈਂਦਾ।
ਬਿਲਕੁਲ।
ਕਹਿਣਾ ਹੀ ਪਊਗਾ ਬੰਦੇ ਨੂੰ ਫਿਰ ਯਾਰ, ਤੁਸੀਂ ਨਿੱਕੀ ਨਿੱਕੀਆਂ ਚੀਜ਼ਾਂ ਕੱਢ ਕੇ ਬੰਦੇ ਨੂੰ ਟਾਰਗੇਟ ਕਰ ਰਹੇ ਹੋ।
ਅੱਛਾ,
ਮਤਲਬ ਤਾਂ ਇਹੀ ਹੈ ਕਿ ਤੁਸੀਂ ਉਸ ਬੰਦੇ ਨੂੰ ਹੁਣ ਜਰਦੇ ਨਹੀਂ ਹੈਗੇ। ਬਹੁਤ ਸਾਰੇ ਪੰਜਾਬੀ ਵੀ ਐਸੇ ਨੇ ਜਿਹੜੇ ਜਰਦੇ ਨਹੀਂ ਹੈ Diljit ਨੂੰ ਇਸ ਵੇਲੇ, ਨਹੀਂ ਜਰੇ ਨਹੀਂ ਜਰੇ ਜਾਂਦੀ।
ਚੜ੍ਹਾਈ ਨਹੀਂ ਜਰੀ ਜਾਂਦੀ ਨਾ। ਪੰਜਾਬੀਆਂ ਦੀ ਖਾਸੀਅਤ ਇਹੀ ਹੈ ਪੰਜਾਬੀਆਂ ਦੀ, ਆਪਾਂ ਕਹਿ ਦਈਏ ਵੀ ਉਹ ਇੱਕ Diljit ਨੇ ਸ਼ਾਇਦ ਕਿਤੇ ਸ਼ੋਅ 'ਚ ਕਿਹਾ ਸੀ ਵੀ ਜੇ ਪੰਜਾਬੀ ਪੰਜਾਬੀ ਦੀਆਂ ਲੱਤਾਂ ਨਾ ਖਿੱਚੇ ਤਾਂ ਪੰਜਾਬੀ ਦੁਨੀਆ ਦੀ ਹਰ ਸਟੇਜ ਤੇ ਹੋਵੇ।
ਹਾਂ ਬਿਲਕੁਲ
ਤੇ ਇਹ ਜਿਸ ਤਰੀਕੇ ਨਾਲ ਉਹਨੂੰ ਡੀਫੇਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮੈਂ ਕਹਿੰਦਾ ਕੀ ਹੋ ਜਾਊਗਾ ਉਹਨੂੰ? ਕਿਸੇ ਆਪਣੇ ਵਰਗੇ ਬੰਦੇ ਨੂੰ ਤਾਂ ਉਹ ਗੋਲਦਾ ਵੀ ਨਹੀਂ ਵੀ ਤੁਸੀਂ ਬੰਦੇ ਹੋ, ਹਨਾ? ਉਹ ਰਿਸਪੈਕਟ ਸਾਰਿਆਂ ਦੀ ਕਰਦਾ ਜੀ, ਤੁਸੀਂ ਉਹਨੂੰ ਮਿਲੋ, ਜੀ ਤੋਂ ਬਗੈਰ ਉਹ ਬੋਲਦਾ ਨਹੀਂ ਬੰਦਾ। ਮੈਂ ਉੱਥੇ ਗਿਆ, ਕੋਈ ਪੰਜਾਹ ਹਜ਼ਾਰ ਬੰਦਾ ਟਿਕਟ ਲੈ ਕੇ ਤੁਹਾਨੂੰ ਦੇਖਣ ਆ ਰਿਹਾ ਤਾਂ ਤੁਹਾਡੇ 'ਚ ਕੁਝ ਹੋਊਗਾ ਹੀ।
ਬਿਲਕੁਲ ਉਹੀ ਉਹੀ ਉਹੀ
ਨਾਲੇ ਬੰਬੇ ਤੋਂ, ਦਿੱਲੀ ਤੋਂ ਲੋਕ ਆਏ, ਐਮਪੀ ਤੋਂ ਲੋਕ ਆਏ, ਜੰਮੂ ਕਸ਼ਮੀਰ ਤੋਂ ਲੋਕ ਆਏ, ਕੋਈ ਤਾਂ ਯੂ ਐਸ ਏ ਤੋਂ ਲੋਕ ਟਿਕਟਾਂ ਕਰਾ ਕੇ ਚੰਡੀਗੜ੍ਹ ਸ਼ੋਅ ਵੇਖਣ ਆਏ।
ਨਹੀਂ ਉਹ ਚਲੋ ਫੈਨ ਬਿਲਕੁਲ ਆਏ, ਫੈਨ ਫੋਲੋਇੰਗ ਹੈ।
ਜੇ ਜੇ ਉਹ ਉਹ ਨਹੀਂ ਕੁਝ ਕਹਿ ਰਹੇ ਤਾਂ ਜਿਹੜੇ ਲੋਕ ਜਿਨ੍ਹਾਂ ਨੂੰ ਟਿਕਟ ਹੀ ਨਹੀਂ ਮਿਲੀ ਜਾਂ ਜਿਹੜੇ ਜਾ ਨਹੀਂ ਸਕੇ, ਉਹਨਾਂ ਨੇ ਕਿਤੇ ਨਾ ਕਿਤੇ ਤਾਂ ਆਪਦੀ ਖਿੱਚ ਲਾਉਣੀ ਹੈ।
ਯਾਰ ਗੱਲ ਇਹ ਹੈ ਜੱਗੀ ਜੀ ਕਿ ਜਿਨ੍ਹਾਂ ਦੇ ਕੋਲ ਕੋਈ ਕੰਮ ਨਹੀਂ ਨਾ ਹੁੰਦਾ, ਉਹਨੂੰ ਐ ਹੁੰਦਾ ਕਿ ਚਲੋ ਐਂ ਹੀ ਕਰ ਲਓ, ਆਹੀ ਕਰ ਲੈਂਦੇ ਆ, ਹੋਰ ਨਹੀਂ ਤਾਂ ਕੁਛ ਆਹੀ ਸਹੀ। ਇੱਕ ਵੱਡੇ ਸੁਪਰਸਟਾਰ ਦੇ ਪਿੱਛੇ ਪੈ ਜਾਓ ਜੀ, ਉਹਦੇ ਤੇ ਸਵਾਲ ਖੜੇ ਕਰ ਦਿਓ, ਆਪਣਾ ਆਪਾਂ ਨੂੰ ਵੀ ਚਾਰ ਬੰਦੇ ਜਾਣਨ ਲੱਗ ਜਾਣਗੇ।
ਤੁਹਾਨੂੰ ਮੈਂ ਨੈਗੇਟਿਵ ਨੈਗੇਟਿਵ ਪਬਲਿਸਿਟੀ ਦੀ ਗੱਲ ਦੱਸ ਰਿਹਾ।
ਸੋ
ਇਹਦੇ ਨਾਲ ਜਿਹੜੇ ਲੋਕੀ ਕਹਿੰਦੇ ਆ ਨਾ ਵੀ Diljit ਨੂੰ ਜੇ ਗਾਲਾਂ ਕੱਢ ਲਾਂਗੇ ਤਾਂ ਉਹਦਾ ਕੁਝ ਵਿਗੜ ਜਾਊਗਾ, ਪਿੱਛੇ ਜੇ ਪੁਸ਼ਪਾ ਫਿਲਮ ਦੇ ਉੱਥੇ ਭਗਦੜ ਮੱਚ ਗਈ ਤੇ ਉੱਥੇ ਮੌਤ ਹੋ ਗਈ ਇੱਕ, ਉਹਦਾ ਕੇਸ ਪੈ ਗਿਆ ਅੱਲੂ ਅਰਜਨ ਤੇ, ਉਹਨੂੰ ਘਰੇ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ, ਹਾਲਾਂਕਿ ਉਹ ਬੇਲ ਤੇ ਬਾਹਰ ਆ ਗਿਆ। ਰਾਓ ਜੀ, ਸੱਤਰ ਪਰਸੈਂਟ ਸੱਤਰ ਪਰਸੈਂਟ ਉਹਦੀਆਂ ਟਿਕਟਾਂ 'ਚ ਵੱਧ ਹੈ ਜਦੋਂ ਤੋਂ ਉਹ ਜੇਲ੍ਹ ਜਾ ਕੇ ਵਾਪਸ ਆਇਆ।
ਹੂੰ
ਤੇ ਇਹ ਨੈਗੇਟਿਵ ਪਬਲਿਸਿਟੀ ਵੀ ਆਪਾਂ ਕਹਿ ਦਿੰਨੇ ਆ।
ਉਹ ਤਾਂ ਹੈ ਹੀ ਹੈ ਪਬਲਿਸਿਟੀ।
ਤੇ ਜਿਹੜੇ ਲੋਕਾਂ ਨੂੰ ਐਂ ਲੱਗਦਾ ਵੀ ਸਾਡੇ ਕਮੈਂਟ ਕੀਤੇ ਜਾਂ ਸਾਡੇ ਗਾਲਾਂ ਕੱਢਿਆ ਉਹਨੂੰ ਕੋਈ ਫਰਕ ਪੈ ਰਿਹਾ, ਉਹ ਉੱਚਾ ਹੀ ਜਾ ਰਿਹਾ।
ਨਹੀਂ ਨਹੀਂ, ਉਹਨੂੰ ਫਰਕ ਕੀ ਪੈਣਾ, ਪਰ ਫਿਰ ਵੀ ਉਹ ਚਲੋ ਜਿੰਨਾ ਕੁ ਉਹਨੂੰ ਲੱਗਦਾ ਕਿ ਮੈਨੂੰ ਜਸਟੀਫਿਕੇਸ਼ਨ ਦੇਣੀ ਚਾਹੀਦੀ ਹੈ, ਕਲੈਰੀਫਿਕੇਸ਼ਨ ਕਰ ਦੇਣੀ ਚਾਹੀਦੀ ਆ, ਉਨੀ ਕੁ ਕਰਤੀ।
ਮੈਂ ਤਾਂ ਕਹਿੰਦਾ ਇੰਨੀ ਵੀ ਦੇਣ ਦੀ ਲੋੜ ਨਹੀਂ ਸੀ।
ਚਲੋ ਠੀਕ ਹੈ, ਵੈਸੇ ਦੇਣ ਦੀ ਲੋੜ ਤਾਂ ਬਣਦੀ ਨਹੀਂ ਕਿ ਜਦੋਂ ਭਾਈ ਤੂੰ ਆਪਣੇ ਠੀਕ ਹੈ, ਜੇ ਤੈਨੂੰ ਇਸ ਤਰੀਕੇ ਨਾਲ ਇਹ ਗਲਤ, ਵੈਸੇ ਉਹੀ ਗੱਲ ਹੈ ਕਿ ਸਪੈਲਿੰਗ ਉਹਨੇ ਜੇ ਗਲਤ ਲਿਖੇ ਹੁੰਦੇ ਫਿਰ ਆਪਾਂ ਵੀ ਕਹਿ ਦਿੰਦੇ ਕਿ ਭਾਈ ਗਲਤ ਲਿਖਤੇ। ਅਸਲ 'ਚ ਪੰਜਾਬ ਪੈਂਦਾ ਹੀ ਇੱਦਾਂ ਇੰਗਲਿਸ਼ ਦੇ ਵਿੱਚ। ਸੋ ਗੱਲ ਉਹੀ ਆ ਕਿ ਜਿਹਨੇ ਬਾਤ ਦਾ ਬਤੰਗੜ ਬਣਾਉਣਾ ਕਹਿੰਦੇ ਉਹਨੇ ਫਿਰ ਕਿਸੇ ਵੀ ਬਾਤ ਦਾ ਬਣਾ ਦੇਣਾ ਆ। ਤੇ ਬਹੁਤ ਸਾਰੇ ਐਸੇ ਲੋਕ ਨੇ ਜਿਹੜੇ ਉਹਨੂੰ ਪਿਆਰ ਕਰਦੇ ਨੇ, ਪਰ ਕੁਛ ਕੁ ਪਰਸੈਂਟ ਹੈਗੇ ਨੇ ਕਿ ਜਿਨ੍ਹਾਂ ਨੇ ਨੁਕਸ ਲੱਭ ਕੇ Diljit ਨੂੰ ਟਾਰਗੇਟ ਕਰਨਾ ਆ। ਉਹ ਮੈਨੂੰ ਆਖਰੀ ਲਾਈਨ ਉਹਦੀ ਗੱਲ ਉੱਥੇ ਹੀ ਯਾਦ ਆਉਂਦੀ ਆ, ਉਹ ਕਹਿੰਦਾ ਟਵੀਟ 'ਚ ਆਖਰੀ ਲਾਈਨ ਦੱਸਦਾ, ਕਹਿੰਦਾ ਫਿਰ ਮੈਨੂੰ ਲੱਗਦਾ ਕਹਿੰਦਾ ਕਿ ਤੁਹਾਡਾ ਟਾਸਕ ਹੀ ਇਹੀ ਹੈ ਵੀ ਤੁਹਾਨੂੰ ਕੰਮ ਹੀ ਇਹੀ ਮਿਲਿਆ ਹੋਇਆ ਵੀ Diljit ਨੂੰ ਟਾਰਗੇਟ ਕਰੀ ਚੱਲੋ, ਹਾਲਾਂਕਿ ਜਿੰਨਾ ਮਰਜ਼ੀ ਤੁਸੀਂ ਟਾਰਗੇਟ ਕਰ ਲਓ, ਫਰਕ ਉਹਨੂੰ ਕੋਈ ਪੈਣ ਵਾਲਾ ਨਹੀਂ ਹੈਗਾ।
ਟਾਸਕ। ਉਹ ਕਹਿੰਦੇ ਆ ਨਾ, ਹਾਥੀ ਜਾਏ ਬਾਜ਼ਾਰ ਤੇ ਕੁੱਤੇ ਭੌਂਕੇ ਹਜ਼ਾਰ।
ਬਿਲਕੁਲ।